ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕੰਡੇ ਬੀਜੇ ਹੋਣਗੇ ਤਾਂ ਕੰਡੇ ਖਾਏਗਾ ਭਾਈ, ਜੇ ਫੁੱਲ ਬੀਜੇ ਹੋਣਗੇ ਤਾਂ ਫੁੱਲਾਂ ਵਾਲੀ ਸੁਗੰਧੀ ਆਏਗੀ, ਫਲ ਬੀਜੇ ਹੋਣਗੇ ਮਿੱਠੇ ਤੇ ਮਿੱਠਾ ਫਲ ਆਵੇਗਾ। ਕਿ ਕਰਮਾਂ ਰੂਪੀ ਖੇਤੀ ਜੋ ਕਰਦੇ ਆ ਨਾ, ਇਹ ਤਾਂ ਬੀਜ ਬੀਜਣ ਵੇਲੇ ਕਿ ਜੈਸਾ ਬੀਜੇ ਸੋ ਲੁਣੇ, ਕਰਮਾਂ ਸੰਦੜਾ ਖੇਤ। ਕਿ ਜਿੱਦਾਂ ਦਾ ਕਰਮ ਤੂੰ ਬੀਜਦਾ ਤੇ ਉਹਦਾ ਜੋ ਫਲ ਹੈ ਉਹਦਾ ਲੇਖਾ ਜੋਖਾ ਪਰਮਾਤਮਾ ਦੀ ਬਹੀ ਦੇ ਵਿੱਚ ਲਿਖਿਆ ਜਾਂਦਾ, ਲੇਖਾ ਰੱਬ ਮੰਗੇਸੀ ਆ। ਦੁਨੀਆ ਨਹੀਂ ਜਿਉਂਦੇ ਜੀ ਭਾਵੇਂ ਦੁਨੀਆ ਲੇਖਾ ਮੰਗ ਲਵੇ, ਕੋਈ ਹਿਸਾਬ ਕਿਤਾਬ ਮੰਗ ਸਕਦੀ ਹੈ, ਪਰ ਮਰਨ ਤੋਂ ਉਪਰੰਤ ਸਰੀਰ ਛੱਡਣ ਤੋਂ ਜੋ ਆਪਾਂ ਸਭ ਨੇ ਛੱਡਣਾ ਹੁੰਦਾ ਇੱਕ ਨਾ ਇੱਕ ਦਿਨ, ਕਿ ਹਰ ਇੱਕ ਦੀ ਵਾਰੀ ਆਉਂਦੀ ਹੈ ਭਾਈ, ਛੋਟੇ ਵੱਡੇ ਬਿਰਧ ਜੋ ਵੀ ਹੈ, ਇੱਥੇ ਕਿਸੇ ਦਾ ਕੋਈ ਇਹ ਨਹੀਂ ਹੁੰਦਾ ਕਿ ਭਾਈ ਕਿ ਬੁਢਾਪਾ ਆਊ ਤਦ ਮਰਾਂਗੇ। ਇੱਥੇ ਤਾਂ ਨਹਿ ਬਾਰਿਕ ਨਹਿ ਜੋਬਨ ਨਹਿ ਬਿਰਤੀ ਕਿਛ ਬੰਦ, ਉਹ ਵੇਲਾ ਨਾ ਬੁੱਝੀਏ ਜਬ ਆਏ ਪਰੇਂਗੇ ਫੰਦ। ਨਾ ਛੋਟੇ ਦਾ ਲਿਹਾਜ਼ ਨਾ ਵੱਡੇ ਦਾ ਲਿਹਾਜ਼, ਇਹ ਤਾਂ ਜਦੋਂ ਆ ਗਈ ਜਿਹਦਾ ਸਮਾਂ ਆ ਗਿਆ, ਹਰ ਇੱਕ ਨੂੰ ਇੱਕ ਲਿਮਟ ਪੀਰੀਅਡ ਮਿਲਿਆ ਹੋਇਆ ਵਾ ਕਿ ਕਿਸੇ ਦੇ ਸਮਾਂ ਪਲਾਂ ਵਧੀ ਹੈ, ਕਿਸੇ ਦਾ ਮਹੀਨਿਆਂ ਵਧੀ, ਕਿਸੇ ਦਾ ਸਾਲਾਂ ਵਧੀ, ਕੋਈ ਸੌ ਤੱਕ ਪਹੁੰਚ ਜਾਂਦਾ, ਕੋਈ ਸਵਾ ਸੌ ਤੱਕ ਪਹੁੰਚ ਜਾਂਦਾ। ਇਸ ਤਰ੍ਹਾਂ ਦਾ ਪਰਮਾਤਮਾ ਵੱਲੋਂ ਦਿੱਤੇ ਹੋਏ ਸਵਾਸ ਨੇ ਭਾਈ, ਇਹ ਜਿਹੜੇ ਸਵਾਸ ਔਰ ਸਮਾਂ ਉਸਨੇ ਦਿੱਤਾ, ਕੋਈ ਇਸ ਨੂੰ ਘਟਾ ਨਹੀਂ ਸਕਦਾ, ਕੋਈ ਇਸ ਨੂੰ ਵਧਾ ਨਹੀਂ ਸਕਦਾ। ਨਣ ਕਾਲੇ ਸਭ ਦੇ ਸਾਸ ਨਹਿ ਵਡਨ ਘੜਨ ਤਿਲ ਸਾਰ। ਇਹਨਾਂ ਸਵਾਸਾਂ ਨੂੰ ਅਕਸਰ ਹੀ ਆਪਣੇ ਮੁਖ ਤੋਂ ਇਹ ਬਚਨ ਆਉਂਦੇ ਹੈ ਕਿ ਅਨਿਆਈ ਮੌਤ, ਅਨਿਆਈ ਇੱਥੇ ਕੁਛ ਵੀ ਨਹੀਂ ਹੁੰਦੀ, ਕਿ ਜੋ ਕੁਛ ਹੋਣਾ ਹੁੰਦਾ ਪਰਮਾਤਮਾ ਦੇ ਹੁਕਮ ਦੇ ਵਿੱਚ ਹੁੰਦਾ ਹੈ। ਮਾਰੇ ਰਾਖੇ ਏਕੋ ਆਪ। ਕਹਿੰਦੇ ਮਾਰਨ ਰੱਖਣ ਵਾਲਾ ਕੌਣ ਹੈ? ਆਪ ਪਰਮੇਸ਼ਰ। ਮਾਰੇ ਰਾਖੇ ਏਕੋ ਆਪ। ਅੱਗੇ ਇਹ ਵੀ ਕਹਿ ਦਿੱਤਾ, ਮਾਨੁਖ ਕੇ ਕਿਛ ਨਾਹੀ ਹੱਥ। ਮਨੁੱਖ ਦੇ ਹੱਥ ਵਿੱਚ ਕੁਛ ਨਹੀਂ ਹੁੰਦਾ। ਜਿਹਨੇ ਬਚਣਾ ਭਾਈ ਅਸਮਾਨੋਂ ਡਿੱਗ ਕੇ ਉਹਨੇ ਵੀ ਬਚ ਜਾਣਾ। ਤੇ ਜਦੋਂ ਆਈ ਭਾਈ ਥੋੜ੍ਹੀ ਜਿਹੀ ਠੋਕਰ ਲੱਗੀ, ਘਰੇ ਡਿੱਗ ਪੈਂਦਾ ਬੰਦਾ, ਉੱਥੇ ਹੀ ਖਤਮ ਹੋ ਜਾਂਦਾ ਵਾ। ਸਾਰੀਆਂ ਉਹਦੀ ਰਜ਼ਾ, ਉਹਦਾ ਹੁਕਮ, ਉਹਦਾ ਭਾਣਾ।
ਜਿਉਂ ਜਿਉਂ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਜਿਵੇਂ ਉਸ ਵਾਹਿਗੁਰੂ ਦਾ ਹੁਕਮ ਹੈ ਉਵੇਂ ਹੁੰਦਾ ਨਾ ਸੰਸਾਰ ਦੇ ਵਿੱਚ। ਬਸ ਕਰਮਾਂ ਵੱਲ ਖਿਆਲ ਰੱਖੋ ਕਿ ਜੋ ਕੁਝ ਅਸੀਂ ਵੱਢਣਾ ਹੈ ਕਰਮਾਂ ਦੀ ਖੇਤੀ ਦੇ ਵੱਢਣਾ। ਇੱਥੇ ਵੀ ਵੱਢੇਗਾ, ਅਗਾਂਹ ਵੀ ਵੱਢੇਗਾ। ਕਦੇ ਆਤਮਾ ਦੀ ਇਹਦਾ ਜੋ ਪੀਰੀਅਡ ਆ ਨਾ, ਕਦੇ ਖਤਮ ਨਹੀਂ ਹੁੰਦਾ ਆਤਮਾ ਦਾ। ਜੋ ਆਤਮਾ ਅੱਜ ਸਰੀਰ ਮਨੁੱਖਾ ਦੇ ਵਿੱਚ ਬੈਠੀ ਹੈ, ਇਹ ਨਹੀਂ ਕਿ ਜਿਸ ਦਿਨ ਇਹ ਪੂਰਾ ਹੋ ਗਿਆ, ਭਾਵ ਸੰਸਾਰ ਦੇ ਵਿੱਚ ਇਹਦਾ ਲੇਖਾ ਜੋਖਾ ਖਤਮ ਹੋ ਗਿਆ। ਉਹ ਲੇਖਾ ਜੋਖਾ ਸਰੀਰ ਦਾ ਖਤਮ ਹੋਇਆ, ਆਤਮਾ ਦਾ ਨਹੀਂ ਖਤਮ ਹੋਇਆ। ਆਤਮਾ ਤਾਂ ਨਿਰੰਤਰ ਚੱਲਦੀ ਜਾ ਰਹੀ ਹੈ। ਆਤਮਾ ਨੂੰ ਕੋਈ ਫੜ ਨਹੀਂ ਸਕਦਾ, ਕੋਈ ਰੋਕ ਨਹੀਂ ਸਕਦਾ, ਕੋਈ ਮਾਰ ਨਹੀਂ ਸਕਦਾ, ਕੋਈ ਕੱਟ ਨਹੀਂ ਸਕਦਾ, ਕੋਈ ਨਲਾ ਨਹੀਂ ਸਕਦਾ, ਕੋਈ ਵਧਾ ਨਹੀਂ ਸਕਦਾ। ਆਤਮਾ ਦਾ ਕੋਈ ਕੁਝ ਨਹੀਂ ਕਰ ਸਕਦਾ। ਇਹ ਤਾਂ ਕੇਵਲ ਤੋਂ ਕੇਵਲ ਆਸ ਲਾਈ ਬੈਠੀ ਹੈ ਕਿ ਦੇ ਵੇ ਮੈਨੂੰ ਇੱਕ ਨਾਮ ਵਾਲਾ ਖਜ਼ਾਨਾ ਇਕੱਤਰ ਕਰਕੇ ਦੇ ਦੇ ਮਨਾ, ਮੈਂ ਇਸ ਖਜ਼ਾਨੇ ਨੂੰ ਦਿਖਾ ਕੇ ਪ੍ਰਮਾਤਮਾ ਦੇ ਘਰ ਦੇ ਵਿੱਚ ਪ੍ਰਵੇਸ਼ ਹੋ ਜਾਵਾਂ। ਕਿ ਜਿਹੜੇ ਕਰਮ ਤੂੰ ਕਰਦਾ ਮਨਾ, ਇਹਨਾਂ ਤਾਂ ਮੈਂ ਮੈਲੀ ਹੁੰਦੀ ਜਾ ਰਹੀ ਹਾਂ ਤੇ ਮੇਰੀ ਕਦਰ ਨਹੀਂ ਪੈ ਰਹੀ ਉਸ ਦਰ ਦੇ ਉੱਤੇ, ਇਸ ਕਰਕੇ ਮੈਂ ਭਟਕਦੀ ਫਿਰਦੀ ਹੈ ਕਿਤੇ ਇਸ ਸਰੀਰ ਦੇ ਵਿੱਚ, ਕਦੇ ਉਸ ਸਰੀਰ ਦੇ ਵਿੱਚ, ਕਿ ਮੈਨੂੰ ਸਰੀਰ ਤੇ ਸਰੀਰ ਮਿਲਦੇ ਆ ਰਹੇ ਹੈ। ਪਰ ਇੱਕ ਐਸਾ ਸਮਾਂ ਵੀ ਆ ਗਿਆ ਨਾ ਪ੍ਰਮਾਤਮਾ ਦੀ ਹੋ ਗਈ ਆਤਮਾ, ਨਾ ਤਾਂ ਇਹ ਆਤਮਾ ਪਰਮਾਤਮਾ ਵਿੱਚ ਸਮਾ ਸਕੀ ਹੈ, ਨਾ ਹੀ ਇਸ ਨੂੰ ਕੋਈ ਸਰੀਰ ਮਿਲਿਆ। ਜੇ ਨਾ ਹੀ ਇਸ ਨੂੰ ਕੋਈ ਸਰੀਰ ਮਿਲਿਆ ਤੇ ਫਿਰ ਉਹ ਆਤਮਾ ਭਟਕਦੀ ਹੈ। ਭਟਕਦੀ ਆਤਮਾ ਭਾਵ ਜਿਸ ਨੂੰ ਅਸੀਂ ਸਾਦੇ ਲਫ਼ਜ਼ਾਂ ਕਹਿੰਦੇ ਹਾਂ ਪ੍ਰੇਤ ਹੈ ਬਈ, ਭੂਤ ਹੈ। ਕਿ ਇਹ ਜੋ ਪ੍ਰੇਤ ਹੁੰਦੇ ਹੈ, ਇਹ ਵੀ ਹੁਣ ਤੁਸੀਂ ਪੂਜਾ ਕਰਦੇ ਹੋ ਭਾਈ, ਨਾ ਭਾਈ ਜੇ ਕਦੇ ਦਸਵੀਂ ਨੂੰ ਖੀਰ ਖਿਲਾਈ, ਨਾ ਕਦੇ ਕੱਪੜੇ ਦਿੱਤੇ, ਕੋਈ ਹੋਰ ਗਲਤੀ ਹੋ ਗਈ, ਇਹ ਵੀ ਤੇਤੋਂ ਭਾਈ ਆਸ ਲਾਈ ਬੈਠੇ ਆ ਕਿ ਸਾਨੂੰ ਭੁੱਖ ਵੀ ਲੱਗਦੀ ਹੈ, ਸਾਨੂੰ ਕੱਪੜੇ ਵੀ ਚਾਹੀਦੇ ਹੈ, ਸਾਨੂੰ ਨਲਾ ਕੇ ਵੀ ਜਾ ਰੋਜ਼। ਕਿ ਐਸੀਆਂ ਜਗ੍ਹਾਵਾਂ ਹੁੰਦੀ ਹੈ ਜਿਹਨਾਂ ਅਕਸਰ ਅਸੀਂ ਸ਼ਹੀਦਾਂ ਦਾ ਸਥਾਨ ਦੇ ਦਿੰਦੇ ਹਾਂ ਕਿ ਐਸੀਆਂ ਜਗ੍ਹਾਵਾਂ ਨੂੰ, ਚਲੋ ਭਾਈ ਤੁਹਾਡੀ ਮਰਜ਼ੀ ਹੈ, ਤੁਸੀਂ ਕਹਿ ਸਕਦੇ ਹੋ, ਇੱਥੇ ਕੋਈ ਲਾਇਸੈਂਸ ਥੋੜ੍ਹੀ ਲੈਣਾ ਪੈਂਦਾ ਕਿਸੇ ਤੋਂ। ਇਹ ਤਾਂ ਭਾਈ ਹਰ ਕਿਸੇ ਦੀ ਇੱਛਾ ਵਾ। ਕੋਈ ਕਿਸੇ ਨੂੰ ਖਾਸ ਤੌਰ ਤੇ ਧਾਰਮਿਕ ਤੌਰ ਤੇ ਕਿਸੇ ਨੂੰ ਕੋਈ ਕੰਪੈਲ ਕਿ ਜਿਉਂ ਜਿਉਂ ਜਦੋਂ ਜਦੋਂ ਸਾਡੇ ਵਿੱਚ ਐਸੀਆਂ ਭਾਵਨਾ ਆਉਂਦੀ ਹੈ ਤਾਂ ਸਾਡਾ ਖਾਤਮਾ ਹੁੰਦਾ ਹੈ। ਮੁਗਲ ਸਮੇਂ ਦੇ ਵਿੱਚ ਬਾਬਰ ਸੀ, ਔਰੰਗਜ਼ੇਬ ਸੀ, ਉਹਨਾਂ ਦਾ ਸੁਪਨਾ ਹੀ ਇਹ ਸੀ ਸਭ ਨੂੰ ਮੈਂ ਮੁਸਲਮਾਨ ਬਣਾ ਦੇਣਾ, ਕੱਟੜਵਾਦ ਵੱਲ ਵਧੇ ਆ। ਧਰਮ ਕੀ ਵਧਣਾ ਸੀ, ਧਰਮ ਦੇ ਵਿੱਚ ਦਰਾਰਾਂ ਤਾਂ ਪਈਆਂ ਹੀ ਪਈਆਂ, ਖਟਾਸ ਆ ਗਈ। ਹਾਲੇ ਤੱਕ ਉਹ ਖਟਾਸ ਉੱਭਰਦੀ ਆ ਰਹੀ ਹੈ, ਹਾਲੇ ਤੱਕ ਖਤਮ ਨਹੀਂ ਹੋਈ ਹੈ। ਕਿ ਸਿੱਖੀ ਦੇ ਮੁਤਾਬਕ, ਗੁਰੂ ਨਾਨਕ ਸਾਹਿਬ ਦੇ ਮੁਤਾਬਕ ਕੋਈ ਵੀ ਕਿਸੇ ਨੂੰ ਆਪਾਂ ਕੇਵਲ ਤੋਂ ਕੇਵਲ ਇੱਕ ਜਿਸ ਤਰ੍ਹਾਂ ਬੋਰਡ ਲੱਗਿਆ ਹੁੰਦਾ, ਸਾਈਨ ਬੋਰਡ, ਜਿਹਦੇ ਉੱਤੇ ਦਿਸ਼ਾ ਨਿਰਦੇਸ਼ ਲਿਖੇ ਹੁੰਦੇ ਆ, ਮਾਰਗ ਲਿਖਿਆ ਹੁੰਦਾ, ਭਾਈ ਇਹ ਮਾਰਗ ਇੱਧਰ ਜਾਣਾ, ਇਹ ਇੱਧਰ ਜਾਣਾ। ਹੁਣ ਜਿਸਨੇ ਪੜ੍ਹ ਲਿਆ, ਕਿਸਨੇ ਸੁਣ ਲਿਆ ਵੀ ਬੋਰਡ ਤੇ ਕੀ ਲਿਖਿਆ ਹੋਇਆ, ਤੇ ਭਾਈ ਫਿਰ ਜਾਣਾ ਤਾਂ ਉਹਦੀ ਮਰਜ਼ੀ ਹੈ ਨਾ। ਜਿਸ ਤਰ੍ਹਾਂ ਉਹ ਬੋਰਡ ਨਹੀਂ ਕਹਿੰਦਾ ਤੈਨੂੰ ਮੈਂ ਇੱਧਰ ਲੈ ਕੇ ਹੀ ਜਾਣਾ ਵਾ, ਉਹਨਾਂ ਦਾ ਕੇਵਲ ਤੋਂ ਕੇਵਲ ਤੈਨੂੰ ਮਾਰਗ ਦਿਖਾਉਣਾ। ਉਸੇ ਤਰ੍ਹਾਂ ਹੀ ਗੁਰਮਤਿ ਦੇ ਵਿੱਚ ਵੀ, ਧਰਮ ਦੇ ਵਿੱਚ ਵੀ ਕਿ ਅਕਸਰ ਅਸੀਂ ਇਸ ਗੱਲ ਵੱਲ ਵੱਧਦੇ ਜਾ ਰਹੇ ਹਾਂ। ਇੱਥੇ ਜੋ ਕੁਛ ਕਰਨਾ ਆਪਣੇ ਲਈ ਕਰਨਾ, ਆਪਣਾ ਕਰਨਾ, ਸਿੱਖੀ ਸਰੂਪ 'ਚ ਹੈ, ਆਪਣੇ ਲਈ ਹੈ ਬਈ ਤੂੰ, ਤੈਨੂੰ ਦੇਖ ਕੇ ਕੋਈ ਬਣਦਾ ਵੱਖਰੀ ਗੱਲ ਹੈ, ਪਰ ਕਿਸੇ ਕਿਸੇ ਨੂੰ ਕੰਪੈਲ ਨਹੀਂ ਕਰ ਸਕਦਾ, ਲਾਲਚ ਨਹੀਂ ਦੇ ਸਕਦਾ। ਪਰ ਹੋਇਆ ਮਾ ਕੱਲ੍ਹ ਪਰਸੋਂ ਦੀ ਗੱਲ ਹੋਈ ਹੈ, ਛੇ ਜੂਨ ਉੱਨੀ ਸੌ ਚੁਰਾਸੀ, ਜੋ ਬਾਕੀ ਹੋਇਆ ਉਹ ਤਾਂ ਸਭ ਪਤਾ ਹੀ ਹੈ ਸਭ ਨੂੰ। ਪਰ ਉੱਥੇ ਕਿ ਭਾਈ ਦੁਕਾਨਾਂ ਤੁਹਾਡੀਆਂ ਨੇ, ਤੁਸੀਂ ਬੰਦ ਕਰੋ, ਪਰ ਤੁਸੀਂ ਕਿਸੇ ਨੂੰ ਕਹਿ ਨਹੀਂ ਸਕਦੇ। ਕਿੰਨੇ ਲੜਾਈ ਝਗੜੇ ਹੋਏ ਆ ਕਿ ਸਾਰਾ ਸ਼ਹਿਰ ਬੰਦ ਕਰੋ, ਇਹ ਤਾਂ ਫਿਰ ਹੋ ਗਈ ਭਾਈ ਗੁੰਡਾਗਰਦੀ ਇੱਕ ਕਿਸਮ ਦੀ। ਤੁਹਾਡੇ ਵਿੱਚ ਸੰਸਕਾਰ ਹੀ ਐਸੇ ਹੋਣ ਕਿ ਲੋਕ ਸ਼ਰਧਾ ਭਾਵਨਾ ਦੇ ਨਾਲ ਕਹਿਣ ਨਹੀਂ ਵੀ ਅੱਜ ਸਾਡੇ ਲਈ ਦੁੱਖ ਦੀ ਘੜੀ ਹੈ, ਅਸੀਂ ਅੱਜ ਸਾਰੇ ਕੰਮ ਕਾਰ ਬੰਦ ਕਰਨੇ ਆ, ਅੱਜ ਕੇਵਲ ਤੋਂ ਕੇਵਲ ਅਸੀਂ ਵਿਚਾਰ ਸੁਣਨ ਜਾਣੇ ਆ ਉਹਨਾਂ ਸ਼ਹੀਦਾਂ ਦੇ, ਅਸੀਂ ਵਿਚਾਰ ਸੁਣਨੇ ਨੇ ਭਾਈ ਕਿ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਅਸੀਂ ਭਾਈ ਦਰਸ਼ਨ ਦਾਰੇ ਕਰਨੇ ਆ ਜਾ ਕੇ ਹਰਿਮੰਦਰ ਸਾਹਿਬ ਤੇ। ਤੇ ਇਹੋ ਜਿਹੀ ਭਾਵਨਾ ਹੋਣੀ ਚਾਹੀਦੀ ਸੀ। ਪਰ ਅੱਗੇ ਤਾਂ ਭਾਈ ਤਲਵਾਰਾਂ ਨਿਕਲੀਆਂ ਹੋਈਆਂ, ਲੜਾਈਆਂ ਹੋ ਰਹੀਆਂ, ਗੁੱਥਮ ਗੁੱਥੀ ਹੋ ਰਹੀ ਹੈ, ਕਿੱਥੋਂ ਸ਼ਰਧਾ ਜਾਗੇਗੀ, ਕਿੱਥੋਂ ਪ੍ਰੇਮ ਜਾਗੇਗਾ? ਜਿੱਥੋਂ ਸ਼ਾਂਤੀ ਲੈਣ ਚੱਲੇ ਸੀ, ਸ਼ਾਂਤੀ ਤਾਂ ਉੱਥੇ ਹੀ ਹੈ ਨਹੀਂ, ਤੇ ਕਿੱਥੋਂ ਤੁਹਾਡੇ ਤੇ ਸ਼ਰਧਾ ਵਿਸ਼ਵਾਸ ਕੀ ਕੋਈ ਬਣੇਗਾ ਭਾਈ? ਕਿ ਭਾਈ ਲੜਾਈ ਝਗੜੇ ਹੋਏ ਬਾਜ਼ਾਰ ਕਿਸੇ ਨੇ ਕਹਿੰਦੇ ਕਿਉਂ ਕਰੀਏ ਭਾਈ, ਤੁਹਾਡਾ ਫੰਕਸ਼ਨ ਆ, ਤੁਸੀਂ ਕਰੋ, ਸਾਡਾ ਕੀ ਸੰਬੰਧ ਆ? ਹੁਣ ਜਿਹੜਾ ਅਸੀਂ ਪ੍ਰੇਮ ਸੰਸਾਰ ਵਿੱਚ ਵਸਾਉਣਾ ਸੀ ਨਾ, ਉੱਥੇ ਅਸੀਂ ਜ਼ੋਰ ਜ਼ਬਰਦਸਤੀ ਕਰੀ, ਕੀ ਨਤੀਜਾ ਨਿਕਲਿਆ ਕਿ ਵਿਰੋਧਤਾ ਹੋਈ ਬਈ ਉਹਦੀ।
ਤੇ ਲੜਾਈ ਝਗੜੇ ਹੋਏ। ਤੇ ਜਿਹੜਾ ਦਿਨ ਅਸੀਂ ਸ਼ਾਂਤੀ ਪੂਰਵਕ ਮਨਾਉਣਾ ਸੀ, ਕਿ ਜਿਹੜਾ ਦਿਨ ਭਾਈ ਜਦੋਂ ਇਹ ਹਾਦਸਾ ਹੋਇਆ ਸੀ, ਭਾਵ ਘਟਨਾ ਵਾਪਰੀ ਸੀ, ਉਹ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਸੀ। ਤੇ ਸ਼ਹੀਦੀ ਦਿਹਾੜਾ ਤਾਂ ਭਾਈ ਆਪਾਂ ਨੂੰ ਸ਼ਾਂਤੀ ਸਿਖਾਉਂਦਾ ਨਾ, ਤੇ ਗੁਰੂ ਮਹਾਰਾਜ ਵੀ ਤਾਂ ਸਾਨੂੰ ਸ਼ਾਂਤੀ ਦੇ ਪੁੰਜ ਭਾਣੇ ਹੁਕਮ ਦੇ ਵਿੱਚ ਰਹਿਣ ਵਾਲੇ ਇਹ ਤਾਂ ਸਿਖਾਇਆ। ਅਸੀਂ ਕੀ ਕੀਤਾ? ਭਾਵ ਸੱਤ ਦੇ ਮਾਰਗ ਤੋਂ ਭਟਕ ਗਏ ਹਾਂ ਕਿ ਸੱਤ ਦਾ ਮਾਰਗ ਅਸੀਂ ਤਿਆਗ ਦਿੱਤਾ ਹੈ, ਅਸੱਤ ਦੇ ਮਾਰਗ ਤੇ ਚੱਲੇ ਹਾਂ। ਅਸੀਂ ਭੁੱਲ ਗਏ ਹਾਂ ਸਤਿਗੁਰਾਂ ਦੇ ਉਪਦੇਸ਼ ਨੂੰ, ਅਸੀਂ ਭੁੱਲ ਗਏ ਹਾਂ ਸਤਿਗੁਰੂ ਪਾਤਸ਼ਾਹ ਦੀ ਬਾਣੀ ਨੂੰ। ਤੇ ਜਿਸ ਕੋਲ ਬਾਣੀ ਵਿਸਰ ਜਾਵੇ ਨਾ, ਤੇ ਪਾਤਸ਼ਾਹ ਨੇ ਫਿਰ ਉਹਦੇ ਬਾਬਤ ਇਹ ਗੱਲ ਕਹੀ ਹੈ, ਜੈ ਤਨ ਬਾਣੀ ਵਿਸਰ ਜਾਏ, ਕਿ ਜਿਹਦੇ ਅੰਦਰੋਂ ਅਕਾਲ ਪੁਰਖ ਦੀ ਬਾਣੀ ਭਾਵ ਉਹਦਾ ਹੁਕਮ ਵਿਸਰ ਗਿਆ ਨਾ, ਕਿ ਜਿਹੜਾ ਉਸਨੇ ਹੁਕਮ ਕੀਤਾ ਉਸਨੂੰ ਭੁੱਲ ਗਏ, ਕਿ ਇਨਸਾਨ ਭੁੱਲਿਆ ਬੈਠਾ ਹੈ ਤੇ ਹਾਲਾਤ ਕੀ ਹੁੰਦੇ ਹੈ। ਜਿਉ ਪੱਕਾ ਰੋਗੀ ਬਿਲ ਲਾਈ, ਪੱਕਾ ਰੋਗੀ ਕਿ ਬਿਮਾਰੀ ਗੰਭੀਰ ਹੈ, ਦਵਾਈ ਲੈ ਲਈ, ਦਵਾਵਾਂ ਕਰਾ ਲਈਆਂ, ਅਸਰ ਨਾ ਹੋਇਆ, ਹੋਣਾ ਵੀ ਨਹੀਂ ਹੈ ਬਈ। ਜਿਹੜੇ ਕਰਮ ਬੀਜੇ ਸੀ ਇਹ ਕਰਮ ਤਾਂ ਭਾਈ ਤੈਨੂੰ ਫਿਰ ਵੱਢਣੇ ਹੀ ਪੈਣੇ ਆ ਨਾ। ਇੱਥੇ ਨਾ ਫਿਰ ਦਵਾਈ ਨਾ ਦਵਾ, ਕੁਛ ਹੀ ਕੰਮ ਨਹੀਂ ਹੋਣਾ। ਇੱਥੇ ਤਾਂ ਭਾਈ ਜੇ ਚੰਗਾ ਹੁੰਦਾ ਜਦੋਂ ਮੱਤ ਮਿਲਦੀ ਸੀ ਉਦੋਂ ਦਾ ਭਾਈ ਜਿਸ ਤਰ੍ਹਾਂ ਬਾਰਿਸ਼ ਹੋ ਗਈ ਹੈ ਨਾ, ਔਰ ਜਿਨ੍ਹਾਂ ਨੇ ਲਾਹਾ ਲੈਣਾ ਸੀ ਭਾਈ ਇਸ ਬਾਰਿਸ਼ ਤੋਂ, ਪਾਣੀ ਇਕੱਤਰ ਕੀਤਾ, ਇਕੱਠਾ ਕੀਤਾ, ਸਟੋਰੇਜ ਕੀਤਾ, ਉਹ ਤੋਂ ਭਾਈ ਲਾਹਾ ਲੈ ਲਿਆ। ਤੇ ਜਿਨ੍ਹਾਂ ਨੇ ਭਾਈ ਆਪਣੇ ਘਰ ਦੇ ਜੋ ਵਸ ਬਰਤਨ ਸੀ ਉਹ ਉਲਟੇ ਕਰ ਦਿੱਤੇ ਕਿਉਂਕਿ ਦੇਖੀ ਕਿਤੇ ਪਾਣੀ ਨਾ ਭਰ ਜਾਵੇ, ਤੇ ਉਹ ਤਾਂ ਭਾਂਡੇ ਖਾਲੀ ਰਹਿਣਗੇ ਭਾਈ। ਤੇ ਇਸੇ ਤਰ੍ਹਾਂ ਹੀ ਗਿਆਨ ਗੁਰਮਤਿ ਦਾ, ਇਹਦੇ ਬਾਬਤ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਊਂਧੇ ਭਾਂਡੇ ਕਛ ਨ ਸਮਾਵੇ। ਕਹਿੰਦੇ ਭਾਂਡਾ ਪੁੱਠਾ ਹੋਵੇ, ਉਹ ਤਾਂ ਘਰਾਂ ਦੇ ਵਿੱਚ ਵੀ ਹੈ ਨਾ, ਜਿੰਨਾ ਮਰਜ਼ੀ ਬਾਰਿਸ਼ ਪਵੇ, ਪਾਣੀ ਪੈ ਜਾਵੇ, ਪੁੱਠੇ ਭਾਂਡੇ ਦੇ ਵਿੱਚ ਕਦੇ ਵੀ ਕੋਈ ਵਸਤੂ ਨਹੀਂ ਸਮਾ ਸਕਦੀ, ਉਹਨੂੰ ਸਿੱਧਾ ਕਰਨਾ ਪੈਣਾ। ਉਸੇ ਤਰ੍ਹਾਂ ਹੀ ਜੇ ਮੱਤ ਪੁੱਠੀ ਹੈ, ਮੱਤ ਵਾਲਾ ਭਾਂਡਾ ਪੁੱਠਾ ਪਿਆ ਨਾ, ਇਹਦੇ ਉੱਤੇ ਜਿੰਨਾ ਮਰਜ਼ੀ ਗਿਆਨ ਦੀ ਵਰਖਾ ਹੁੰਦੀ ਰਹੇ, ਇਹਦੇ ਵਿੱਚ ਕੁਛ ਨਹੀਂ ਸਮਾ ਸਕਦਾ। ਖਨਲੀ ਧੋਤੀ ਉਜਲੀ ਨਾ ਹੋਵੇ ਜਿਸ ਧੋਵਣ ਪਾਏ, ਐਸੀ ਅਵਸਥਾ ਆ ਜਾਂਦੀ।
ਕਿ ਜੇ ਭਾਂਡਾ ਸਿੱਧਾ ਹੋਵੇ, ਸਿੱਧੇ ਪਰੇ ਅੰਮ੍ਰਿਤ ਨਿਹਾਰ ਜੀਓ, ਕਿ ਸਿੱਧੇ ਭਾਂਡੇ ਹੋਣ ਭਾਈ, ਉਹਨਾਂ ਦੇ ਵਿੱਚ ਕਿਣਕਾ ਮਾਤਰ ਵੀ, ਕਿਣਕਾ ਮਾਤਰ ਵੀ ਜੇ ਅੰਮ੍ਰਿਤ ਵਾਲੀ ਬੂੰਦ, ਅੰਮ੍ਰਿਤ ਵਾਲੀ ਵਰਖਾ ਹੋ ਗਈ ਤੇ ਭਾਈ ਉਸਨੇ ਤੈਨੂੰ ਸਾਰੇ ਨੂੰ ਹੀ ਅੰਮ੍ਰਿਤ ਬਣਾ ਦੇਣਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਭਾਂਡਾ ਪੁੱਠਾ ਹੈ, ਜਗਤ ਦਾ ਭਾਂਡਾ ਪੁੱਠਾ ਹੈ। ਇੱਕ ਧਰਮ ਦੀ ਗੱਲ ਨਹੀਂ ਹੈ ਕਿ ਚਾਰੇ ਤਰਫ ਹੀ ਕਿ ਜੋ ਕਲਯੁਗ, ਇੱਕ ਕੋਈ ਬਾਹਰੋਂ ਨਹੀਂ ਆਇਆ ਕਲਯੁਗ, ਨਾ ਕੋਈ ਸਤਯੁਗ ਬਾਹਰੋਂ ਆਉਣਾ, ਨਾ ਕੋਈ ਕਲਯੁਗ ਬਾਹਰੋਂ ਆਉਣਾ ਵਾ ਕਿ ਚੱਕ ਕੇ ਵੀ ਲਿਆ ਕੇ ਰੱਖ ਦੇਣਾ। ਇਹ ਤਾਂ ਭਾਈ ਜਦੋਂ ਸੱਤ ਦੀਆਂ ਗੱਲਾਂ ਹੋਣਗੀਆਂ, ਸੱਤ ਦੇ ਮਾਰਗ ਤੇ ਚੱਲਾਂਗੇ ਤਾਂ ਸਤਯੁਗ ਹੈ। ਕਿ ਇਹ ਸਮਾਂ ਜੋ ਚੱਲ ਰਿਹਾ ਹੈ ਇਹ ਸੱਤ ਦਾ, ਇੱਥੇ ਤਾਂ ਭਾਈ ਕੇਵਲ ਤੋਂ ਕੇਵਲ ਸੱਤ ਦੀ ਗੱਲ ਹੋ ਰਹੀ ਹੈ। ਜਦੋਂ ਝੂਠ ਦੀ ਗੱਲ ਹੋ ਗਈ, ਕਪਟ ਦੀ ਗੱਲ ਹੋ ਗਈ, ਕੂੜ ਦੀ ਗੱਲ ਹੋ ਗਈ, ਸਮਾਂ ਇਹੀ ਰਹਿਣਾ। ਪਰ ਸਮੇਂ ਦਾ ਨਾਮ ਬਦਲ ਗਿਆ, ਸਮੇਂ ਦਾ ਨਾਮ ਰੱਖ ਦਿੱਤਾ ਕਲਯੁਗ। ਹੁਣ ਜੋ ਸਮਾਂ ਚੱਲ ਰਿਹਾ ਹੈ ਹਾਲਾਤਾਂ ਦੇ ਮੁਤਾਬਕ ਇਹ ਐਸਾ ਭਿਆਨਕ ਕਲਯੁਗ ਹੋ ਰਿਹਾ ਹੈ ਕਿ ਸਾਰੇ ਦੇ ਸਾਰੇ ਅਸੀਂ, ਕੋਈ ਵਿਰਲਾ ਹੁੰਦਾ, ਕੋਈ ਰੱਬ ਦੇ ਨਾਲ ਜੁੜਿਆ, ਰੱਬ ਦੇ ਹੁਕਮ ਦੇ ਨਾਲ ਜੁੜਿਆ ਹੋਇਆ, ਤੇ ਬਾਕੀ ਤਾਂ ਬਈ ਆਪਾਂ ਜੋ ਸਾਰੇ ਹੀ ਹੈ ਕਲਯੁਗ ਦੇ ਵਿੱਚ ਵਾਧਾ ਤਾਂ ਕਰ ਰਹੇ ਆ, ਘਟਾਉਣ ਦੀ ਅਸੀਂ ਕਦੇ ਖੇਚਲ ਨਹੀਂ ਕੀਤੀ, ਹਿੰਮਤ ਨਹੀਂ ਕੀਤੀ ਕਿ ਨਹੀਂ ਭਾਈ ਇਸ ਕਲਯੁਗ ਨੂੰ ਅਸੀਂ ਦੂਰ ਭਜਾਈਏ, ਦੂਰ ਹਟਾਈਏ, ਅਸੀਂ ਸਮਾਂ ਸਤਯੁਗ ਵਾਲਾ ਲਿਆਈਏ ਕਿ ਸਤਯੁਗ ਵਾਲੇ ਸਮੇਂ ਦੇ ਵਿੱਚ ਹੀ ਅਸੀਂ ਸਤ ਦੇ ਨਾਲ ਜੁੜ ਸਕਦੇ ਹਾਂ। ਸਤ ਅਕਾਲ ਪੁਰਖ ਹੈ। ਕੇਵਲ ਤੋਂ ਕੇਵਲ ਅਕਾਲ ਪੁਰਖ ਦੇ ਨਾਲ ਜੁੜਨ ਦੇ ਲਈ ਜੋ ਤੇਰੇ ਅੰਦਰ ਦੇ ਵਿਕਾਰ ਹੈ, ਚੋਰ ਵਸੇ ਹੋਏ ਹੈ, ਠੱਗ ਵਸੇ ਹੋਏ ਹੈ, ਮੈਲ ਵਸੀ ਹੋਈ ਹੈ, ਜਿੰਨਾ ਚਿਰ ਇਹਨੂੰ ਨਹੀਂ ਕੱਢਦਾ ਪਰਮਾਤਮਾ ਦੇ ਨਾਲ ਤੇਰਾ ਦੂਰ ਦੂਰ ਤੱਕ ਵੀ ਕੋਈ ਨਾਤਾ ਨਹੀਂ ਹੈ। ਤੇ ਜੇ ਵਾਹਿਗੁਰੂ ਦੇ ਨਾਲ ਹੀ ਨਾਤਾ ਟੁੱਟ ਜਾਵੇ ਤੇ ਫਿਰ ਭਾਈ ਸਾਨੂੰ ਸੁੱਖ ਕਿਹਨੇ ਦੇਣੇ ਹੈ? ਕਿ ਜੇ ਵੈਰ ਹੀ ਵੱਡੇ ਨਾਲ ਪੈ ਜਾਵੇ, ਵੱਡੇ ਦੇ ਨਾਲ ਭਾਵੇਂ ਉਹਦੇ ਨਾਲ ਮਿੱਤਰਤਾ, ਤਦ ਵੀ ਤੁਹਾਨੂੰ ਕੋਈ ਛੂਹ ਨਹੀਂ ਸਕਦਾ। ਜੇ ਕਿਤੇ ਉਹਦੇ ਨਾਲ ਭਾਈ ਵਿਰੋਧਤਾ ਹੋ ਗਈ, ਵੈਰ ਹੋ ਗਈ ਹੈ, ਫਿਰ ਵੀ ਲੋਕ ਡਰਦੇ ਆ ਕਿ ਭਾਈ ਇਹਨੇ ਤਾਂ ਫਲਾਣੇ ਅਫਸਰ ਦੇ ਨਾਲ, ਵੱਡੇ ਮੰਤਰੀ ਦੇ ਨਾਲ ਦੁਸ਼ਮਣੀ ਲਈ ਹੋਈ ਹੈ, ਜੇ ਕਿਤੇ ਇਹਦਾ ਆਪਾਂ ਕੋਈ ਭਲਾ ਕਰਨ ਦੀ ਗੱਲ ਕੀਤੀ ਸਾਡਾ ਵੀ ਨੁਕਸਾਨ ਹੋਣਾ ਵਾ, ਇਹ ਸਾਡਾ ਵੀ ਨੁਕਸਾਨ ਹੋਣਾ। ਕਿ ਵੱਡੇ ਨਾਲ ਬਣਾ ਕੇ ਰੱਖਾਂਗੇ ਤਾਂ ਤੁਹਾਨੂੰ ਛੋਟੇ ਸਲਾਮਾਂ ਕਰਨਗੇ। ਭਾਵ ਦੇਵੀ ਦੇਵਤਿਆਂ ਦੀ ਗੱਲ ਕਰਦੇ ਹਾਂ, ਇਹ ਤੁਹਾਡੇ ਨਜ਼ਦੀਕ ਨਹੀਂ ਆ ਸਕਦੇ, ਕੋਈ ਭੂਤ ਪ੍ਰੇਤ ਨੇੜੇ ਨਹੀਂ ਆ ਸਕਦਾ। ਪਰ ਜੇ ਵੱਡੇ ਨੇ ਵਿਗਾੜ ਪੈ ਗਏ ਆ ਭਾਈ, ਫਿਰ ਇਹਨਾਂ ਨੇ ਤਾਂ ਲਾਹਾ ਲੈਣਾ ਕਿ ਲੁੱਟ ਲਓ ਭਾਈ, ਇਹਦੇ ਕਿਹੜਾ ਉੱਪਰ ਕੋਈ ਛਤਰ ਛਾਇਆ ਹੈ? ਕਿ ਇਹਦੇ ਉੱਪਰ ਕੋਈ ਛਤਰ ਛਾਇਆ ਨਹੀਂ ਹੈ, ਇਹਦੇ ਤੇ ਕਿਸੇ ਦਾ ਹੱਥ ਨਹੀਂ ਹੈ।
ਇਹ ਤਾਂ ਭਾਈ ਯਤੀਮਾਂ ਵਾਂਗ ਤੁਰਿਆ ਫਿਰਦਾ, ਫਿਰ ਲੁੱਟਿਆ ਜਾਂਦਾ ਹੁੰਦਾ ਬੰਦਾ। ਜਿੰਨਾ ਚਿਰ ਆਸਰਾ ਨਾ ਹੋਵੇ, ਸਹਾਰਾ ਨਾ ਹੋਵੇ ਉੱਪਰ ਵਾਲੇ ਦਾ। ਹੁਣ ਜਿਸ ਕੇ ਉੱਪਰ ਤੂੰ ਸੁਆਮੀ, ਕਿ ਜਿਹਦੇ ਉੱਪਰ ਵਾਹਿਗੁਰੂ ਹੋਵੇ।